ਆ ਗਿਆ ਲੱਡੂ। ਧੰਨਵਾਦ ਤੇਰਾ ਭਰਾ। ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! Ola Uber ਮੁਰਦਾਬਾਦ! Ola Uber ਮੁਰਦਾਬਾਦ! ਪ੍ਰਾਈਵੇਟ ਬਾਈਕਾਂ ਬੰਦ ਕਰੋ! ਪ੍ਰਾਈਵੇਟ ਬਾਈਕਾਂ ਬੰਦ ਕਰੋ! ਪ੍ਰਾਈਵੇਟ ਗੱਡੀਆਂ ਬੰਦ ਕਰੋ! ਬਲਾ ਬਲਾ ਬੰਦ ਕਰੋ! ਬਲਾ ਬਲਾ ਬੰਦ ਕਰੋ! ਬਲਾ ਬਲਾ ਬੰਦ ਕਰੋ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ!
ਬਲਾ ਬਲਾ ਬੰਦ ਕਰੋ! ਪ੍ਰਾਈਵੇਟ ਬਾਈਕ ਬੰਦ ਕਰੋ! ਪ੍ਰਾਈਵੇਟ ਬਾਈਕ ਬੰਦ ਕਰੋ! ਪ੍ਰਾਈਵੇਟ ਬਾਈਕ ਬੰਦ ਕਰੋ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ ਜਿੰਦਾਬਾਦ!
ਸਰ, ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈ ਕਿ ਪ੍ਰਸ਼ਾਸਨ ਤੁਹਾਡੀਆਂ ਕਿਹੜੀਆਂ ਜਾਇਜ਼ ਮੰਗਾਂ ਨਹੀਂ ਮੰਨ ਰਿਹਾ ਤੇ ਟਰਾਈ ਸਿਟੀ ਦੀ ਪਬਲਿਕ ਇਹ ਜਾਣਨਾ ਚਾਹੁੰਦੀ ਹੈ, ਅੱਜ ਇਹ ਪ੍ਰੋਟੈਸਟ ਕਿਸ ਲਈ ਲਗਾਇਆ ਗਿਆ ਜੀ?
ਸਰ ਦੇਖੋ, ਪ੍ਰਸ਼ਾਸਨ ਸਾਡੀਆਂ ਜਿਹੜੀਆਂ ਮੰਗਾਂ, ਪਹਿਲਾਂ ਮੈਂ 10 ਅਗਸਤ 2023 ਨੂੰ ਇੱਥੇ ਪਹਿਲਾਂ ਭੁੱਖ ਹੜਤਾਲ ਤੇ ਬੈਠ ਚੁੱਕਿਆ। 10 ਦਿਨ ਮੇਰੀ ਭੁੱਖ ਹੜਤਾਲ ਇੱਥੇ ਚੱਲੀ ਸੀ ਆਲਰੇਡੀ, ਜਿਹਦੇ 'ਚ ਐਸਟੀਏ ਡਿਪਾਰਟਮੈਂਟ ਨੇ ਸਾਨੂੰ ਆ ਕੇ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀਆਂ ਸ਼ਰਤਾਂ, ਜਿਹਦੇ 'ਚ ਮੈਡੀਕਲ ਇੰਸ਼ੋਰੈਂਸ ਸਾਡਾ 5 ਲੱਖ ਦਾ ਡਰਾਈਵਰ ਦਾ, 10 ਲੱਖ ਦਾ ਟਰਮ ਇੰਸ਼ੋਰੈਂਸ, ਟਰਾਈ ਸਿਟੀ 'ਚ ਇਹਨਾਂ ਦਾ ਆਫਿਸ ਤੇ ਸਾਡੇ ਜਿਹੜਾ ਰੇਟ ਜਿਹੜਾ ਕਮਿਸ਼ਨ ਕੱਟਦੀਆਂ ਕੰਪਨੀਆਂ, ਜੋ ਅੱਜ 50-60% ਵੀ ਕੱਟਦੀਆਂ ਨੇ, ਉਹ 20% ਤੋਂ ਉੱਤੇ ਨਹੀਂ ਕੱਟਣਗੇ। ਤੇ ਇਹਨਾਂ ਦੀਆਂ ਸ਼ਰਤਾਂ ਜੇ ਲਾਗੂ ਕਰਨੀਆਂ, ਇਹਦੇ ਵਾਸਤੇ ਸਾਡੇ ਤੋਂ ਉਹਨਾਂ ਨੇ 2 ਮਹੀਨੇ ਦਾ ਟਾਈਮ ਮੰਗਿਆ ਸੀਗਾ ਕਿ ਜਿਹੜਾ 2018 'ਚ ਲਾਇਸੈਂਸ ਦਿੱਤਾ, ਉਹ 5 ਸਾਲ ਦੀ ਵੈਲਿਡਿਟੀ ਖਤਮ ਹੋ ਜਾਏਗੀ, ਨਵਾਂ ਲਾਇਸੈਂਸ ਤੁਹਾਡੀਆਂ ਸ਼ਰਤਾਂ ਦੇ ਆਧਾਰ ਤੇ ਅਸੀਂ ਦੇਵਾਂਗੇ। ਇਹਨਾਂ ਨੇ ਸਾਡੀਆਂ ਉਸ ਗੱਲ ਤੇ ਧੋਖਾ ਦਿੱਤਾ ਸਾਨੂੰ। ਇਹਨਾਂ ਨੇ ਐਸਟੀਏ ਡਿਪਾਰਟਮੈਂਟ ਨੇ ਜਾਂ ਸੀਨੀਅਰ ਜੋ ਵੀ ਚੰਡੀਗੜ੍ਹ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੈ, ਇਹਨਾਂ ਨੇ ਓਲਾ ਉਬਰ ਨੂੰ ਲਾਇਸੈਂਸ ਦਿੱਤਾ, ਜਦੋਂ ਕਿ ਓਲਾ ਉਬਰ ਨੇ 8 ਕਰੋੜ ਰੁਪਇਆ ਚੰਡੀਗੜ੍ਹ ਪ੍ਰਸ਼ਾਸਨ ਦਾ ਦੇਣਾ ਹੈ ਆਲਰੇਡੀ ਪਹਿਲਾਂ 2019 ਤੋਂ। ਉਸ ਤੋਂ ਬਾਅਦ ਉਹ ਕੇਸ ਜਿਹੜਾ ਹੈ ਉਹ ਹਾਈ ਕੋਰਟ 'ਚ ਚੱਲ ਰਿਹਾ ਹੈ। ਇਹਨਾਂ ਨੇ ਉਹਨਾਂ ਨੂੰ ਵੀ ਲਾਇਸੈਂਸ ਦਿੱਤਾ ਤੇ ਨਾਲ ਦੀ ਨਾਲ ਰੈਪਿਡੋ ਤੇ ਇਨਡਰਾਈਵਰ ਨੂੰ ਵੀ ਲਾਇਸੈਂਸ ਦਿੱਤਾ, ਜਿਹਦੇ 'ਚ 10 ਅਗਸਤ ਜਿਹੜੀ ਹੈਗੀ ਆ, ਉਦੋਂ 7000 ਬਾਈਕ ਇਲੀਗਲ ਚੱਲ ਰਹੀ ਸੀ ਪ੍ਰਾਈਵੇਟ। ਅੱਜ ਉਹ ਬਾਈਕ ਲੱਖ ਪਲੱਸ ਹੋ ਚੁੱਕੀ ਹੈ। ਤੇ ਜਿਹੜੀ ਕਾਰਵਾਈ ਅਸੀਂ ਕਰਨ ਨੂੰ ਕਹਿ ਰਹੇ ਸੀਗੇ, ਉਹ ਕਾਰਵਾਈ ਤੇ ਇੱਕ ਵੀ ਚੀਜ਼ ਨਹੀਂ ਹੋਈ, ਉਲਟਾ ਉਹਦੇ ਤੇ ਉਹਨਾਂ ਦਾ ਸਾਥ ਦਿੱਤਾ ਜਾ ਰਿਹਾ। ਕੰਪਨੀਆਂ ਨੂੰ ਲਾਇਸੈਂਸ ਦਿੱਤਾ, ਜਿਹੜੇ ਇਹਨਾਂ ਨੇ ਵਾਅਦਾ ਕੀਤਾ ਸੀ, ਬਾਈਕ ਬੰਦ ਕਰਨ ਨੂੰ ਕਿਹਾ ਸੀ, ਉਹ ਚੱਲ ਰਹੀਆਂ ਹੈ। ਬਲਾ ਬਲਾ ਜਿਹੜੀ ਕੰਪਨੀ ਉਦੋਂ ਬਿਲਕੁਲ ਨਾ ਮਾਤਰ ਸੀਗੀ ਗੱਡੀ ਚੱਲਦੀ, ਅੱਜ ਉਹਦੇ ਤੇ ਜੇ ਤੁਸੀਂ ਹੁਣ ਵੀ ਖੋਲ੍ਹ ਕੇ ਦੇਖੋਗੇ, 400 ਗੱਡੀ ਇੱਥੋਂ ਚੰਡੀਗੜ੍ਹ ਤੋਂ ਦਿੱਲੀ ਜਾਣ ਨੂੰ ਤਿਆਰ ਹੈ। ਦਿੱਲੀ ਏਅਰਪੋਰਟ ਤੋਂ 500-600 ਰੁਪਏ 'ਚ ਟੈਚੀ ਸਮੇਤ ਕਸਟਮਰ ਨੂੰ ਅਗਲਾ ਚੰਡੀਗੜ੍ਹ ਛੱਡਣ ਨੂੰ ਤਿਆਰ ਹੈ। ਉਹ ਸਾਰੀ ਦੀ ਸਾਰੀ ਪ੍ਰਾਈਵੇਟ ਵਹੀਕਲ ਚੱਲ ਰਿਹਾ ਤੇ ਬਾਈਕਾਂ ਇੱਥੇ ਚੱਲ ਰਹੀਆਂ ਨੇ। ਸਰਕਾਰ ਨੇ ਸਾਨੂੰ ਜਿਹੜਾ ਗਾਈਡਲਾਈਨ ਦੇ ਉੱਤੇ, ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਗਾਈਡਲਾਈਨ ਸੀਗੀ, ਜਿਹੜੀ ਐਗਰੀਗੇਟਰ ਉਹਨੇ ਲਾਇਸੈਂਸ ਦਿੱਤਾ, ਉਹਨਾਂ ਐਗਰੀਗੇਟਰ ਗਾਈਡਲਾਈਨਸ ਨੂੰ ਕੰਪਨੀ ਮੰਨਦੀ ਨਹੀਂ ਕੋਈ ਵੀ, ਚਾਹੇ ਓਲਾ ਹੈ, ਚਾਹੇ ਉਬਰ ਹੈ, ਚਾਹੇ ਇਨਡਰਾਈਵਰ, ਰੈਪਿਡੋ ਹੈ, ਕਿਉਂਕਿ ਉਹ ਕਾਨੂੰਨ ਨਹੀਂ ਹੈ। ਜੇ ਉਹ ਕਾਨੂੰਨ ਬਣਾਉਣਾ ਹੈ ਤਾਂ ਅਸੀਂ ਉਹਦੇ ਲਈ ਕਾਨੂੰਨ ਲਈ ਇੱਕ ਪਹਿਲਾਂ ਪ੍ਰੋਟੈਸਟ ਕੀਤਾ 4 ਜੁਲਾਈ ਨੂੰ, 8 ਜੁਲਾਈ ਨੂੰ ਤੇ 24 ਜੁਲਾਈ ਨੂੰ। 24 ਜੁਲਾਈ ਨੂੰ ਇਹਨਾਂ ਨੇ ਕੋਈ ਕਾਨੂੰਨ ਬਣਾਇਆ, ਉਹਨੂੰ ਡਰਾਫਟ ਕਰਕੇ ਪਬਲਿਕ ਡੋਮੇਨ 'ਚ ਪਾਤਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਸਾਈਟ ਤੇ। ਉਹਦੇ 'ਚ ਇਹਨਾਂ ਨੇ 9 ਸਤੰਬਰ ਦਾ ਟਾਈਮ ਦਿੱਤਾ ਕੰਪਨੀਆਂ ਨੂੰ, ਪਬਲਿਕ ਨੂੰ ਤੇ ਸਾਨੂੰ ਵੀ, ਕਿਸੇ ਨੂੰ ਆਬਜੈਕਸ਼ਨ ਹੋਵੇ, ਸੁਜੈਸ਼ਨ ਹੋਵੇ, ਉਹ ਦੇ ਸਕਦਾ। ਅੱਜ 6 ਮਹੀਨੇ ਹੋ ਗਏ, ਉਹ ਡਰਾਫਟ ਨੂੰ ਇਹ ਨੋਟੀਫਾਈ ਨਹੀਂ ਕਰਾ ਰਹੇ। ਉਹ ਡਰਾਫਟ ਦੀ ਜਿਹੜੀ ਲੜਾਈ ਹੈ ਸਾਡੀ, ਇਹ ਸਿਰਫ ਚੰਡੀਗੜ੍ਹ ਪ੍ਰਸ਼ਾਸਨ ਨਾਲ ਨਹੀਂ, ਪੰਜਾਬ ਸਰਕਾਰ ਨਾਲ ਵੀ ਹੈ, ਕਿਉਂਕਿ ਅਸੀਂ Ola Uber ਜਿਹੜੀ ਹੈ ਮੋਹਾਲੀ ਖਰੜ ਵੀ ਚਲਾ ਰਹੇ ਹਾਂ। ਸਵਾਰੀ ਚੰਡੀਗੜ੍ਹੋਂ ਚੱਕ ਕੇ ਲੈ ਕੇ ਜਾਂਦੇ ਆ ਤੇ ਉੱਧਰ ਛੱਡਦੇ ਆ, ਉੱਧਰੋਂ ਚੱਕਦੇ ਨੇ। ਸਵੇਰੇ ਜਿਹੜੇ ਸਾਡੇ ਬੰਦੇ ਇੱਥੇ ਕੰਮ ਕਰਦੇ ਨੇ, ਸਾਡੇ ਭਰਾ ਜਿਹੜੇ ਵੀ ਹੈਗੇ ਨੇ ਦੇਸ਼ ਦੇ, ਸਾਡੇ ਚੰਡੀਗੜ੍ਹ ਪ੍ਰਸ਼ਾਸਨ ਦੇ ਜਿਹੜੇ ਹੈਗੇ ਨੇ, ਉਹ ਸਾਰੇ ਬੰਦੇ ਖਰੜ ਮੋਹਾਲੀ ਰਹਿੰਦੇ ਨੇ, ਜ਼ੀਰਕਪੁਰ ਰਹਿੰਦੇ ਨੇ, ਡੇਰਾਬੱਸੀ ਰਹਿੰਦੇ ਨੇ ਜਾਂ ਪੰਚਕੂਲੇ ਰਹਿੰਦੇ ਨੇ। ਉਹਨਾਂ ਨੂੰ ਅਸੀਂ ਲੈ ਕੇ ਇੱਥੇ ਛੱਡਦੇ ਹਾਂ ਰੋਜ਼, ਤੇ ਉੱਥੇ ਵੀ ਇਹ ਰੂਲ ਉਹ ਲਾਗੂ ਲਈ ਨੇ, ਪਾਲਿਸੀ ਨਹੀਂ ਬਣੀ ਅਜੇ ਤੱਕ। ਤੇ ਸਾਡੇ ਕਿਸੇ ਵੀ ਸਾਡੇ ਜਿਹੜੇ ਦੇਸ਼ ਦੇ ਕੋਈ ਵੀ ਨਾਗਰਿਕ ਹੈ, ਜਿਹੜੇ ਜਿੱਥੇ ਜਿੱਥੇ ਵੀ Ola Uber ਚੱਲਦੀ ਹੈ, ਉੱਥੇ ਕਿਸੇ ਵੀ ਡਰਾਈਵਰ ਦਾ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਤੇ 10 ਲੱਖ ਦਾ ਟਰਮ ਇੰਸ਼ੋਰੈਂਸ, ਜੋ ਗਾਈਡਲਾਈਨ 'ਚ ਲਿਖਿਆ ਹੈ, ਜੋ ਅਸੀਂ ਇਸ ਡਰਾਫਟ 'ਚ ਭੇਜਿਆ ਹੈ, ਉਹਦੇ 'ਚ ਨਾ ਉਹਨੂੰ ਮੰਨਿਆ ਜਾ ਰਿਹਾ, ਨਾ ਕੀਤਾ ਜਾ ਰਿਹਾ। ਸਰਕਾਰ ਨੂੰ ਅਸੀਂ ਸਭ ਤੋਂ ਜ਼ਿਆਦਾ GST ਦਿੰਦੇ ਹਾਂ। ਅਸੀਂ ਟਰਾਂਸਪੋਰਟ ਡਿਪਾਰਟਮੈਂਟ ਸਭ ਤੋਂ ਜ਼ਿਆਦਾ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। GST ਦੇਣ ਤੋਂ ਬਾਅਦ ਤਾਂ ਵੀ ਸਾਡੇ ਕਿਸੇ ਡਰਾਈਵਰ ਦੀ ਕੋਈ ਵੀ ਸੁਣਵਾਈ ਨਹੀਂ ਹੈ, ਨਾ ਉਹਦਾ ਪੈਨਸ਼ਨ ਹੈ ਬੁਢਾਪੇ ਦੀ। ਜੇ ਮੰਨ ਲਓ 55 ਸਾਲ ਦੀ ਏਜ ਤੋਂ ਬਾਅਦ ਉਹ ਡਰਾਈਵਰ ਆਪਦਾ ਲਾਇਸੈਂਸ ਤੋਂ ਖਤਮ ਹੋ ਜਾਂਦਾ, ਨਹੀਂ ਚਲਾ ਸਕਦਾ ਗੱਡੀ, ਉਹਨੂੰ ਕੁਝ ਨਹੀਂ ਮਿਲਣਾ। ਤੇ ਅਸੀਂ ਕਿਆ ਦੇਸ਼ ਦੇ ਨਾਗਰਿਕ ਨਹੀਂ? ਕਿਆ ਅਸੀਂ ਦੇਸ਼ ਦੇ ਨਾਗਰਿਕ ਦੇ ਸਰਕਾਰਾਂ ਨੂੰ ਵੋਟਾਂ ਨਹੀਂ ਪਾਉਂਦੇ? ਸਾਡੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਨੂੰ, ਸਾਡੇ ਗਵਰਨਰ ਸਾਹਿਬ ਪੰਜਾਬ ਦੇ ਜਿਹੜੇ ਕਟਾਰੀਆ ਸਾਹਿਬ ਨੇ ਮਾਨਯੋਗ, ਤੇ ਸਾਡੇ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਨੇ, ਤੇ ਸਾਡੇ ਜਿਹੜੇ ਮੇਨ ਅਧਿਕਾਰੀ ਨੇ, ਚਾਹੇ ਉਹ ਡੀਸੀ ਸਾਹਿਬ ਨੇ, ਚਾਹੇ ਐਸਟੀਏ ਡਿਪਾਰਟਮੈਂਟ ਹੈ, ਚਾਹੇ ਸਾਡਾ ਹੋਮ ਸੈਕਟਰੀ ਸਾਹਿਬ ਨੇ, ਇਹਨਾਂ ਸਾਰਿਆਂ ਨੂੰ ਸਾਡੀ ਬੇਨਤੀ ਹੈ ਵੀ ਉਹ ਡਰਾਫਟ ਨੋਟੀਫਿਕੇਸ਼ਨ ਕਰ ਦਿੱਤਾ ਜਾਵੇ, ਜਿਹਨੂੰ ਸਾਨੂੰ ਤੁਸੀਂ 30 ਨਵੰਬਰ ਦਾ ਟਾਈਮ ਦਿੱਤਾ ਸੀ ਲਿਖਤੀ ਰੂਪ ਵਿੱਚ ਡੀਸੀ ਸਾਹਿਬ ਨੇ। 9 ਸਤੰਬਰ ਨੂੰ ਸਟ੍ਰਾਈਕ ਕੀਤੀ, ਸਾਨੂੰ 30 ਸਤੰਬਰ ਦਾ ਟਾਈਮ ਦਿੱਤਾ ਡੀਸੀ ਸਾਹਿਬ ਨੇ। ਫਿਰ ਉਸ ਤੋਂ ਬਾਅਦ ਉਹ 30 ਸਤੰਬਰ ਨੂੰ ਹੋਇਆ ਨਹੀਂ, ਫਿਰ 30 ਅਕਤੂਬਰ ਦਾ ਟਾਈਮ ਦਿੱਤਾ। 30 ਅਕਤੂਬਰ ਤੋਂ ਬਾਅਦ ਅਸੀਂ 5 ਤਰੀਕ ਨੂੰ ਨਵੰਬਰ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ। ਉਹਦੇ 'ਚ ਸਾਡੇ ਡੀਸੀ ਸਾਹਿਬ ਜਿਹੜੇ ਸੀਗੇ ਵਿਨੇ ਪ੍ਰਤਾਪ ਜੀ, ਉਹਨਾਂ ਨੇ ਸਾਡੀ ਮਿੰਨੀ ਗੈਸਟ ਹਾਊਸ ਦੇ ਵਿੱਚ ਮੀਟਿੰਗ ਕਰਦੇ ਹੋਏ ਹੱਥ ਲਿਖਤ ਕੀਤੀ ਵੀ ਤੁਹਾਡਾ ਕੰਮ 20 ਤਰੀਕ ਤੱਕ ਜਿਹੜੀ ਤੁਹਾਡੀ ਫਾਈਲ ਹੈ ਗਵਰਨਰ ਹਾਊਸ ਚਲੀ ਜਾਊਗੀ ਤੇ 4 ਹਫ਼ਤੇ 'ਚ ਤੁਹਾਡਾ ਕੰਮ ਹੋ ਜਾਊਗਾ। ਲਿਖਤੀ ਰੂਪ 'ਚ ਸਾਡੇ ਕੋਲ ਹੁਣ ਵੀ ਹੈਗਾ। 4 ਹਫ਼ਤੇ ਬਾਅਦ 20 ਤਰੀਕ ਨੂੰ ਮੈਂ ਪ੍ਰਸ਼ਾਸਨ ਨੂੰ ਪੁੱਛਣ ਗਿਆ ਜਾਂ ਮੇਲ ਵੀ ਕੀਤੀ, ਤਾਂ ਉਹਨਾਂ ਨੇ ਕਿਹਾ ਜੀ ਸਾਡੀ ਇਨਕੁਆਇਰੀ ਆ ਗਈ ਕੋਈ ਉੱਪਰੋਂ ਤੇ ਉਹਦੇ ਤੇ ਕੰਮ ਚੱਲ ਰਿਹਾ, ਤੁਹਾਡਾ ਕੰਮ ਹੋ ਜਾਊਗਾ। 28 ਤਰੀਕ ਨੂੰ ਅਮਿਤ ਜੀ ਜੋ ਨਵੇਂ ਆਏ ਨੇ, ਉਹਨਾਂ ਨੇ ਸਾਨੂੰ ਬੁਲਾਇਆ, ਸਾਨੂੰ ਦੱਸਿਆ ਵੀ 5-7 ਦਿਨ ਤੁਹਾਡੇ ਹੋਰ ਲੱਗ ਸਕਦੇ ਨੇ ਬਾਈ, ਤੁਸੀਂ ਕੋਈ ਸਟ੍ਰਾਈਕ ਨਾ ਕਰਿਓ। ਅਸੀਂ ਉਹ 5-7 ਦਿਨ ਨਹੀਂ, ਅਸੀਂ 15 ਦਿਨ ਦਾ ਟਾਈਮ ਦਿੱਤਾ ਹੋਰ ਵੀ 15 ਦਿਨਾਂ 'ਚ ਕਰ ਦਿਓ। ਹੁਣ ਉਹ 15 ਦਿਨਾਂ ਬਾਅਦ ਸਾਨੂੰ ਇੱਕ ਮੇਲ ਕਰਕੇ ਕਹਿੰਦੇ ਵੀ ਇਸ ਮਹੀਨੇ ਹੋ ਜਾਊਗਾ। ਜਦੋਂ ਪਿਛਲੇ ਮਹੀਨੇ ਇੱਕ ਆਈਏਐਸ ਆਫੀਸਰ ਨੇ ਸਾਨੂੰ ਲਿਖਤੀ ਰੂਪ 'ਚ ਦੇਤਾ, ਜੋ ਸੈਕਟਰੀ ਟਰਾਂਸਪੋਰਟ ਸੀਗਾ, ਨਾਲ ਡੀਸੀ ਵੀ ਸੀ, ਸੈਕਟਰੀ ਟਰਾਂਸਪੋਰਟ ਸੀ। ਅੱਜ ਸੈਕਟਰੀ ਟਰਾਂਸਪੋਰਟ ਦੀ ਜਿਹੜੇ ਡੀਸੀ ਸਾਹਿਬ ਨਵੇਂ ਆਏ ਨੇ, ਉਹਨਾਂ ਕੋਲ ਪਾਵਰ ਨਹੀਂ ਹੈ।
ਤੇ ਪਾਵਰ ਅਮਿਤ ਜੀ ਕੋਲ ਆ ਗਈ। ਅਮਿਤ ਜੀ ਵੀ ਉਸ ਮੀਟਿੰਗ 'ਚ ਸ਼ਾਮਲ ਸੀਗੇ ਜਿਹੜੇ ਡੀਸੀ ਸਾਹਿਬ ਨਾਲ ਬੈਠੇ ਸੀਗੇ, ਜਿਹੜੀ ਸਾਡੀ ਲਾਸਟ ਹੋਈ ਹੈ। ਤਾਂ ਕੀ ਡੀਸੀ ਸਾਹਿਬ ਉਹਨਾਂ ਆਈਏਐਸ ਆਫੀਸਰ ਦੀ ਜਿਹੜੀ ਗੱਲ ਆ ਉਹ ਨਹੀਂ ਮੰਨ ਰਹੇ? ਜੇ ਲਿਖਤੀ ਰੂਪ ਦੀ ਗੱਲ ਕਰੀਏ ਤਾਂ ਲਿਖਤੀ ਰੂਪ ਤੇ 30 ਨਵੰਬਰ ਹੈ, ਪਰ ਅਸੀਂ ਪ੍ਰਸ਼ਾਸਨ ਨਾਲ ਪਬਲਿਕ ਨੂੰ ਕਿਸੇ ਨੂੰ ਹਰਾਸ ਨਹੀਂ ਕਰਨਾ ਚਾਹੁੰਦੇ। ਮੈਂ ਇੱਥੇ ਭੁੱਖ ਹੜਤਾਲ ਸਟਾਰਟ ਕਰਤੀ ਹੈ ਜੀ। ਪ੍ਰਸ਼ਾਸਨ ਨੂੰ 10 ਦਿਨ ਚਾਹੀਦੇ ਹੈ, 20 ਦਿਨ ਚਾਹੀਦੇ ਹੈ, ਮਹੀਨਾ ਚਾਹੀਦਾ ਹੈ। ਅਸੀਂ ਸ਼ਾਂਤਮਈ 25 ਸੈਕਟਰ ਸਾਲਾ ਸੀ ਡੀਸੀ ਦਫ਼ਤਰ ਘੇਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਉੱਥੇ ਜਾਣ ਨਹੀਂ ਦਿੱਤਾ। 17 ਸੈਕਟਰ ਤੋਂ ਸਾਰਾ ਗਰਾਊਂਡ ਤੋਂ ਸਾਨੂੰ ਇੱਥੇ ਰਿਟੇਨ ਕਰਕੇ 25 ਸੈਕਟਰ ਰੈਲੀ ਗਰਾਊਂਡ ਸਾਨੂੰ ਪੁਲਿਸ ਛੱਡ ਗਈ ਹੈ, ਜੋ ਉਹਨਾਂ ਦੀ ਡਿਊਟੀ ਸੀ। ਇੱਥੇ ਅਸੀਂ ਆਪਣੀ ਭੁੱਖ ਹੜਤਾਲ ਸਟਾਰਟ ਕਰਨੇ ਹੈ। ਮਰਨ ਵਰਤ ਹੈ ਸਾਡਾ ਮੇਰਾ ਇਹ, ਪਾਣੀ ਤੋਂ ਬਿਨਾਂ ਕੋਈ ਵੀ ਸੇਵਨ ਨਹੀਂ ਕਰੂੰਗਾ। ਤੇ ਸਾਡੇ ਡਰਾਈਵਰ ਫਲੈਗ ਲੈ ਕੇ ਆਪਦੀਆਂ ਗੱਡੀਆਂ ਆਫਲਾਈਨ ਚਲਾਉਣਗੇ, ਕਿਸੇ ਵੀ ਪਬਲਿਕ ਨੂੰ ਪਰੇਸ਼ਾਨੀ ਨਹੀਂ ਹੋਏਗੀ ਕਿ ਉਹਨੂੰ ਕੈਬ ਨਹੀਂ ਮਿਲੇਗੀ। ਅਸੀਂ ਆਨਲਾਈਨ ਸਵਾਰੀ ਨਹੀਂ ਚੱਕਾਂਗੇ ਕਿਸੇ ਵੀ ਐਪ ਤੋਂ, ਆਫਲਾਈਨ ਚੱਲੂਗੀ। ਰਾਤ ਨੂੰ ਸਾਡੀ ਆਨਲਾਈਨ ਵੀ ਚੱਲੂਗੀ, ਕਿਉਂਕਿ ਸਾਡੀ ਕਿਸੇ ਧੀ ਭੈਣ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਜੀਪੀਐਸ ਕਰਕੇ। ਤੇ ਅਸੀਂ ਸਿਕਿਉਰ ਆਪਦੀ ਜਿਹੜੀ ਡਿਮਾਂਡ ਹੈ, ਜਿਹੜੀ ਸਾਡੀਆਂ ਪੂਰੀਆਂ ਹੋ ਚੁੱਕੀਆਂ ਨੇ, ਜੋ ਡੀਸੀ ਸਾਹਿਬ ਨੇ ਸਾਡਾ 3 ਕਿਲੋਮੀਟਰ ਦਾ 100 ਰੁਪਿਆ ਤੇ 25 ਰੁਪਏ ਪਰ ਕਿਲੋਮੀਟਰ ਕੈਬ ਦਾ ਮਿਨੀਮਮ, ਤੇ 3 ਕਿਲੋਮੀਟਰ ਦਾ ਆਟੋ ਦਾ 50 ਰੁਪਏ, ਤੇ ਉਸ ਤੋਂ ਬਾਅਦ 13 ਰੁਪਏ ਅਗਲੇ ਕਿਲੋਮੀਟਰ ਦੇ। ਇਹ ਸਾਡੇ ਨਾਲ ਵਾਅਦਾ ਕੀਤਾ ਸੀ। ਉਸ ਵਾਅਦੇ ਨੂੰ ਅਸੀਂ ਕਹਿੰਦੇ ਆ, ਹੱਥ ਜੋੜ ਕੇ ਬੇਨਤੀ ਕਰਕੇ, ਰਹਿਮਦਿਲੀ ਦਿਖਾਉਂਦੇ ਹੋਏ ਪ੍ਰਸ਼ਾਸਨ ਦੇ ਪ੍ਰਧਾਨ ਮੰਤਰੀ ਸਾਡੇ ਮੋਦੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਨਿਤਿਨ ਗਡਕਰੀ ਜੀ ਨੂੰ, ਸਾਡੇ ਟਰਾਂਸਪੋਰਟ ਸੈਕਟਰੀ ਜਿਹੜੇ ਹੈਗੇ ਨੇ ਜਾਂ ਭਗਵੰਤ ਮਾਨ ਜੀ ਹੈਗੇ ਨੇ, ਸਟੇਟ ਟਰਾਂਸਪੋਰਟ ਕਮਿਸ਼ਨਰ ਜੋ 17 ਸੈਕਟਰ ਆਫਿਸ ਆ ਉਹਨਾਂ ਦਾ, 23 ਅਕਤੂਬਰ ਨੂੰ ਉਹਨਾਂ ਨਾਲ ਵੀ ਮੀਟਿੰਗ ਹੋਈ ਸੀ। ਉਹ ਵੀ ਕਹਿ ਰਹੇ ਸੀ ਵੀ ਅਸੀਂ ਪਾਲਿਸੀ ਬਣਾ ਕੇ ਪਬਲਿਕ ਡੋਮੇਨ 'ਚ ਪਾਉਣ ਵਾਲੇ ਆ। ਤੇ ਉਹਨਾਂ ਨੇ ਸਾਡੇ ਤੋਂ ਚੰਡੀਗੜ੍ਹ ਪ੍ਰਸ਼ਾਸਨ ਦੀ ਵੀ ਕਾਪੀ ਮੰਗੀ ਸੀ ਡਰਾਫਟ ਵਾਲੀ, ਉਹ ਵੀ ਦੇ ਕੇ ਆਏ ਆ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਮੋਹਾਲੀ ਪ੍ਰਸ਼ਾਸਨ ਬਾਈਕਾਂ ਦੇ ਉੱਤੇ, ਬਲਾ ਬਲਾ ਦੇ ਉੱਤੇ, ਵਾਈਟ ਪਲੇਟ ਗੱਡੀਆਂ ਦੇ ਉੱਤੇ ਤੁਹਾਡੇ ਨਾਲ ਜੁਆਇੰਟ ਐਕਸ਼ਨ ਟੀਮ ਬਣਾ ਕੇ ਅਸੀਂ ਲੈਟਰ ਜਾਰੀ ਕਰਾਂਗੇ, ਉਹ ਤੇ ਐਕਸ਼ਨ ਹੋਊਗਾ। 23 ਅਕਤੂਬਰ ਤੋਂ ਅੱਜ ਦਸੰਬਰ ਆ ਗਿਆ, ਇੱਕ ਵੀ ਲੈਟਰ ਨਹੀਂ ਹੋਇਆ, ਇੱਕ ਵੀ ਫੋਨ ਨਹੀਂ ਆਇਆ। ਤੇ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਘੇਰਦੇ ਹੋਏ ਇਹ ਧਰਨਾ ਲਾਇਆ।
ਜੀ, ਦੇਸ਼ ਦੀ ਆਮ ਜਨਤਾ ਜਾਣਨਾ ਚਾਹੁੰਦੀ ਹੈ, ਜਿਸ ਤਰ੍ਹਾਂ ਕਿਸਾਨੀ ਅੰਦੋਲਨ 'ਚ ਕਿਸਾਨੀ ਲੀਡਰ ਜਗਜੀਤ ਡੱਲੇਵਾਲ ਜੀ ਹੈ, ਉਹਨਾਂ ਦਾ ਧਰਨਾ ਬਹੁਤ ਲੰਬਾ ਜਾ ਰਿਹਾ ਭੁੱਖ ਹੜਤਾਲ ਦੇ, ਕੀ ਇੱਧਰ ਵੀ ਇਹੀ ਉਮੀਦ ਕੀਤੀ ਜਾ ਸਕਦੀ ਹੈ?
ਸਰ, ਅਸੀਂ ਤਾਂ ਉਹਨਾਂ ਦੇ ਬੱਚੇ ਆ ਉਹਨਾਂ ਦੇ, ਤੇ ਉਹਨਾਂ ਦੇ ਇੰਨੇ ਸੀਨੀਅਰ ਆਗੂ ਦੀ ਤਾਂ ਮੁਕਾਬਲਾ ਕੋਈ, ਮੈਂ ਤਾਂ ਉਹਨਾਂ ਦੇ ਨਾਂ ਦੇ ਬਰਾਬਰ ਵੀ ਨਹੀਂ, ਪਰ ਮੈਂ ਇਹ ਸੋਚੂੰਗਾ ਕਿ ਮੈਨੂੰ ਉਹਨਾਂ ਦਾ ਇੱਕ ਆਦਰਸ਼ ਤੇ ਇੱਕ ਜਿਹਨੂੰ ਕਹਿੰਦੇ ਸਿਧਾਂਤ ਉਹਨਾਂ ਦਾ ਲੈਂਦੇ ਹੋਏ ਮੈਂ ਉਹਨਾਂ ਦੇ ਕਰ ਕਦਮਾਂ ਤੇ ਚੱਲਣਾ ਚਾਹੁੰਦਾ। ਸ਼ਹੀਦੀ ਮਿਲ ਜੇ ਬਾਈ ਜੀ, ਕੁਰਬਾਨੀ ਹੋ ਜੇ। ਜੇ ਸਾਡੀ ਡਰਾਈਵਰ ਕੌਮ ਅਗਰ ਕੁਰਬਾਨੀ ਮੰਗਦੀ ਹੈ ਜਾਂ ਪ੍ਰਸ਼ਾਸਨ ਕੁਰਬਾਨੀ ਮੰਗਦਾ ਹੈ, ਆਪਾਂ ਦੇਣ ਨੂੰ ਤਿਆਰ ਹੈ, ਪਰ ਕੁਰਬਾਨੀ ਵਿਅਰਥ ਨਾ ਜਾਵੇ, ਕੰਮ ਆਵੇ। ਤੇ ਅਸੀਂ ਅਗਲੇ ਆਗੂ ਵੀ ਤਿਆਰ ਰੱਖਾਂਗੇ। ਜੋ ਉਹਨਾਂ ਤੋਂ ਅਸੀਂ ਸਿੱਖਿਆ ਹੈ, ਅਸੀਂ ਅਗਲੇ ਆਗੂ, ਜੇ ਮੈਨੂੰ ਕੁਝ ਹੋ ਜਾਂਦਾ ਹੈ, ਪਹਿਲੀ ਗੱਲ ਤਾਂ ਉਹ ਚੰਡੀਗੜ੍ਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ। ਸਾਡੇ ਡਰਾਈਵਰ ਦੇ ਉੱਤੇ ਕਿਸੇ ਦੀ ਕੋਈ ਕਾਰਵਾਈ ਹੁੰਦੀ ਹੈ, ਨਜਾਇਜ਼ ਚਲਾਨ ਸਟਾਰਟ ਕਰਦੇ ਹੈ, ਉਹਦੀ ਜ਼ਿੰਮੇਵਾਰੀ ਚੰਡੀਗੜ੍ਹ ਪ੍ਰਸ਼ਾਸਨ ਦੀ ਹੋਏਗੀ। ਠੀਕ ਹੈ ਜੀ। ਤੇ ਅਗਲਾ ਜਿਹੜਾ ਵੀ ਕੰਮ ਕਰਨਾ ਹੈ, ਅਸੀਂ ਉਹ ਰਣਨੀਤੀ ਬਣਾਵਾਂਗੇ। ਅਸੀਂ ਆਪਦੀ ਕੋਰ ਕਮੇਟੀ ਬਣਾ ਰੱਖੀ ਹੈ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਜੋ ਸਾਡੇ ਨਾਲ ਵਾਅਦਾ ਕੀਤਾ ਉਹਨੂੰ ਪੂਰਾ ਕਰੇ, ਜਿੰਨਾ ਟਾਈਮ ਲੈਣਾ ਲੈ ਲੇ, ਪਰ ਭੁੱਖ ਹੜਤਾਲ ਜਾਰੀ ਰੱਖੂਗੀ। ਭੁੱਖ ਹੜਤਾਲ 'ਚ ਮੈਨੂੰ ਕੁਝ ਹੁੰਦਾ ਹੈ, ਸਾਡੇ ਡਰਾਈਵਰ ਨੂੰ ਕਿਸੇ ਨੂੰ ਕੁਝ ਹੁੰਦਾ, ਉਹਦੀ ਜ਼ਿੰਮੇਵਾਰੀ ਚੰਡੀਗੜ੍ਹ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਹੈ। ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਤੇ ਅੱਜ ਆਪਣੀ ਜੀ ਡੀਸੀ ਆਫਿਸ ਸੈਕਟਰ 17 ਦੀ ਕੋਲ ਸੀ, ਜਿਵੇਂ ਪ੍ਰੋਟੈਸਟ ਸੀਗਾ ਆਪਣਾ। ਅਮਨਦੀਪ ਜੀ ਸਾਡੇ ਪ੍ਰਧਾਨ ਜੀ ਭੁੱਖ ਹੜਤਾਲ ਤੇ ਜਿਵੇਂ ਅੱਜ ਉਹਨਾਂ ਨੇ ਬੈਠਣਾ ਸੀਗਾ, ਤੇ ਬਹੁਤ ਸਾਡੀ ਵੱਡੀ ਗਿਣਤੀ 'ਚ ਡਰਾਈਵਰ ਜਿਹੜੇ 17 ਸੈਕਟਰ ਆਉਣਾ ਚਾਹੁੰਦੇ ਸੀਗੇ, ਇਹਨਾਂ ਨੇ ਚਾਰੋਂ ਸਾਈਡ ਤੋਂ ਬਲੋਕ ਕਰਕੇ ਟੈਕਸੀ ਗੱਡੀਆਂ ਨੂੰ ਅੰਦਰ ਜਿਹੜਾ ਕਿ ਵੜਨ ਨਹੀਂ ਦਿੱਤਾ ਗਿਆ।
ਜੀ। ਜੀ।
ਤੇ ਕੁਝ ਕੁ ਜਿਹੜੇ ਡਰਾਈਵਰ ਸਾਡੇ ਮੰਨ ਲਓ ਗਿਣਤੀ ਜਿਹੜੇ ਅੰਦਰ ਆਏ, ਐਂਟਰ ਕਰ ਸਕੇ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਡਿਟੇਨ ਕਰਕੇ ਸਾਨੂੰ ਇੱਥੇ ਜੰਗਲ 'ਚ ਲਿਆ ਕੇ ਛੱਡ ਦਿੱਤਾ ਗਿਆ, ਸੈਕਟਰ 25 ਰੈਲੀ ਗਰਾਊਂਡ 'ਚ।
ਜੀ ਜੀ ਜੀ।
ਤੇ ਇੱਥੇ ਦੱਸੋ ਕਿਹੜੇ ਡੀਸੀ ਆਫਿਸ ਹੈ, ਕਿੱਥੇ ਐਸਟੀ ਆਫਿਸ ਹੈ, ਕਿੱਥੇ ਗਵਰਨਰ ਹਾਊਸ ਹੈ?
ਜੀ ਜੀ ਜੀ
ਠੀਕ ਹੈ। ਤੇ ਹੁਣ ਅਮਨਦੀਪ ਜੀ ਜਿਹੜੇ ਸਾਡੇ ਪ੍ਰਧਾਨ ਜੀ ਬੈਠੇ ਹੋਏ ਨੇ ਮਰਨ ਵਰਤ 'ਤੇ, ਉਹਨਾਂ ਦੀ ਸਟੇਟਮੈਂਟ ਇਹੀ ਹੈ ਵੀ ਜਦ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੋ ਜਾਂਦੀ, ਐਗਰੀਗੇਟਰ ਨੀਤੀ ਲਾਗੂ ਨਹੀਂ ਹੋ ਜਾਂਦੀ ਨਵੀਂ, ਜਿਹੜੀ ਡੀਸੀ ਸਾਹਿਬ ਸਾਨੂੰ ਲਿਖਤੀ ਦੇ ਕੇ ਸੀ 4 ਹਫ਼ਤੇ ਦਾ ਟਾਈਮ, ਉਹ 4 ਹਫ਼ਤੇ ਦੇ ਵੀ 6 ਹਫ਼ਤੇ ਟੱਪ ਚੁੱਕੇ ਨੇ।
ਜੀ ਜੀ ਜੀ
ਥੋੜ੍ਹਾ ਥੋੜ੍ਹਾ ਟਾਈਮ ਕਰਦੇ ਕਰਦੇ 6 ਮਹੀਨੇ ਨਿਕਲ ਚੁੱਕੇ ਨੇ।
ਜੀ
ਹੁਣ ਪ੍ਰਸ਼ਾਸਨ ਸਾਡੇ ਤੋਂ ਜਿੰਨਾ ਵੀ ਟਾਈਮ ਲੈਣਾ ਚਾਹੁੰਦਾ ਹੈ, 10 ਦਿਨ, 15 ਦਿਨ, ਅਸੀਂ ਇੱਥੇ ਹੀ ਬੈਠੇ ਜੀ ਮਰਨ ਵਰਤ 'ਤੇ, ਠੀਕ ਹੈ।
ਜੀ।
ਤੇ
ਸਰ, ਟਰਾਈ ਸਿਟੀ ਦੇ ਆਮ ਪਬਲਿਕ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ, ਜੋ ਪ੍ਰਸ਼ਾਸਨ ਤੁਹਾਡੀ ਬਾਰ-ਬਾਰ ਮੰਗਾਂ ਨੂੰ ਨਕਾਰ ਰਿਹਾ ਹੈ, ਕੀ ਕਾਰਨ ਹੋ ਸਕਦਾ ਇਹਦੇ ਪਿੱਛੇ?
ਦੇਖੋ, ਕਿਤੇ ਨਾ ਕਿਤੇ ਜੀ ਇਹ ਕੰਪਨੀਆਂ ਦੀ ਪ੍ਰਸ਼ਾਸਨ ਦੀ ਆਪਸ ਦੀ ਮਿਲੀ ਭੁਗਤ ਹੈ, ਠੀਕ ਹੈ।
ਜੀ
18, ਜੇ ਅਸੀਂ ਰੇਟ ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ 18 ਤੋਂ 22 ਰੁਪਏ ਕੰਪਨੀਆਂ ਆਲਰੇਡੀ ਕਸਟਮਰ ਤੋਂ, ਪੈਸੇਂਜਰ ਤੋਂ ਲੈ ਰਹੀਆਂ ਨੇ।
ਜੀ ਜੀ
ਸਾਡੀ ਇਹੀ ਮੰਗ ਹੈ ਜੀ ਉਹਨੂੰ 25 ਰੁਪਏ ਫਿਕਸ ਕਰ ਦਿਓ, ਠੀਕ ਹੈ। ਸਾਨੂੰ ਕੋਈ ਸਰਜ ਨਹੀਂ ਚਾਹੀਦਾ ਹੈਗਾ। ਜਿਵੇਂ ਕਿ ਅਸੀਂ ਪਹਿਲਾਂ ਵੀ ਆਬਜੈਕਸ਼ਨ ਲਾਈ ਹੈ, ਉਹ ਤੁਸੀਂ ਸ਼ਾਮ ਦੇ ਟਾਈਮ ਨੂੰ ਗੱਲ ਕਰੋ ਤਾਂ 35 ਤੋਂ 40, 50 ਰੁਪਏ ਕਸਟਮਰ ਤੋਂ ਲੈਂਦੇ ਆ। ਅਸੀਂ ਕਹਿੰਦੇ ਜੀ ਉਹ ਗਲਤ ਹੈ, ਚਾਹੇ ਮੀਂਹ ਦਾ, ਚਾਹੇ ਝੜੀ ਹੈ, ਚਾਹੇ ਧੁੱਪ ਹੈ, ਇੱਕ ਫਿਕਸ ਰੇਟ ਕਰ ਦਿਓ 25 ਰੁਪਏ, ਤੇ ਉਹਦੇ 'ਚ 80% ਡਰਾਈਵਰ ਨੂੰ ਜਿਹੜਾ ਮਿਲਣਾ ਚਾਹੀਦਾ, ਜਿਹੜੇ ਸਾਡੇ ਨਵੇਂ ਡਰਾਫਟ ਆਲਰੇਡੀ ਰੂਲ 'ਚ ਲਿਖਿਆ ਜਾ ਚੁੱਕਿਆ, ਉਹਨੂੰ ਹਜੇ ਤੱਕ ਨੋਟੀਫਾਈ ਨਹੀਂ ਕੀਤਾ।
ਜੀ
ਅਸੀਂ ਸਾਡੀ ਇਹੀ ਮੰਗ ਹੈ, ਜਦ ਤੱਕ ਸਾਡੇ ਰੂਲਸ ਨੋਟੀਫਾਈ ਨਹੀਂ ਹੁੰਦੇ, ਅਸੀਂ ਇੱਥੇ ਹੀ ਬੈਠੇ ਹਾਂ।
ਜੀ।
ਪ੍ਰਸ਼ਾਸਨ ਸਾਡੇ ਤੋਂ 5 ਦਿਨ ਦਾ ਟਾਈਮ ਲਵੇ, 10 ਦਿਨ ਦਾ ਟਾਈਮ ਲਵੇ, ਅਸੀਂ ਇੱਥੇ ਬੈਠੇ, ਸਾਨੂੰ ਉਠਾਵੇ ਨਾ, ਉਹ ਸਾਡਾ ਰਾਈਟ ਹੈ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਐਸਟੀਏ ਡਿਪਾਰਟਮੈਂਟ ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! STA department ਮੁਰਦਾਬਾਦ! STA department ਮੁਰਦਾਬਾਦ! Ola Uber ਮੁਰਦਾਬਾਦ! Ola Uber ਮੁਰਦਾਬਾਦ! ਪ੍ਰਾਈਵੇਟ ਬਾਈਕਾਂ ਬੰਦ ਕਰੋ! ਪ੍ਰਾਈਵੇਟ ਬਾਈਕਾਂ ਬੰਦ ਕਰੋ! ਪ੍ਰਾਈਵੇਟ ਗੱਡੀਆਂ ਬੰਦ ਕਰੋ! ਬਲਾ ਬਲਾ ਬੰਦ ਕਰੋ! ਬਲਾ ਬਲਾ ਬੰਦ ਕਰੋ! ਬਲਾ ਬਲਾ ਬੰਦ ਕਰੋ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ।